ਮਿੱਤਰੋ, ਕੁਬੋਟਾ ਦੀ machine ਦਿਖਾਉਣ ਲੱਗਿਆ ਤੁਹਾਨੂੰ। ਆਹ ਛੋਟੀ ਜਿਹੀ machine ਆ ਤੇ ਕੰਮ ਇਹਦਾ ਹੈਰਾਨ ਰਹਿ ਜਾਓਗੇ, ਇੰਨਾ ਕੰਮ ਕਰ ਦਿੰਦੀ ਆ ਆਥਣ ਤੱਕ। ਤੇ ਰੇਟ ਦੀ ਗੱਲ ਕਰ ਲਈਏ ਇਹਦੀ, 4 ਲੱਖ ਰੁਪਈਆ ਇਹਦੀ ਕੀਮਤ ਆ, ਬਾਕੀ 1.5 ਲੱਖ ਰੁਪਈਆ ਸਰਕਾਰ ਵੱਲੋਂ ਸਬਸਿਡੀ ਆ ਜਾਂਦੀ ਆ। ਆਹ ਦੇਖ ਸਕਦੇ ਹੋ, ਦੋ ਬੰਦੇ ਸ਼ਾਮ ਤੱਕ 3, 3.5 ਕਿੱਲੇ ਆਰਾਮ ਦੇ ਨਾਲ ਲਾ ਦਿੰਦੇ ਆ ਜੀ। ਬਾਕੀ ਇਹਦੀ ਪਨੀਰੀ ਵਗੈਰਾ ਕਿਵੇਂ ਤਿਆਰ ਕਰਦੇ ਆ, ਸਾਰੀ ਫੁੱਲ ਜਾਣਕਾਰੀ ਦੇਵਾਂ, ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ। ਆਹ ਬਾਕੀ ਤੁਹਾਨੂੰ ਚੱਲਦੀ ਦਿਖਾ ਦਈਏ ਇੱਕ ਵਾਰ। ਆਹ ਦੇਖ ਸਕਦੇ ਹੋ, ਛੋਟਾ ਜਿਹਾ ਇੰਜਨ, ਅੱਗੇ ਦੋ ਚੱਕੇ ਦਿੱਤੇ ਆ ਇਹਦੇ, ਕੋਈ ਪਾਣੀ ਪੈਣ ਦਾ ਕੋਈ ਡਰ ਨਹੀਂ ਇਹਦਾ, ਨਾ ਕੋਈ ਗਰੀਸ ਕੱਪਾ ਦੇਣ ਦੀ ਇਹਨੂੰ ਕੋਈ ਲੋੜ ਨਹੀਂ। ਬਾਕੀ ਦੇਖ ਸਕਦੇ ਹੋ, ਆਹ ਚੁੰਝਾਂ ਜਿਹੀਆਂ ਦੇਖ ਸਕਦੇ ਹੋ, ਇਕੱਲਾ ਇਕੱਲਾ ਡੱਕਾ ਚੱਕ ਚੱਕ ਲਾਈ ਜਾਂਦੀ ਆ। ਤੇ ਦੂਰੀ ਇਹਦੀ ਆਪਾਂ ਐਡਜਸਟ ਕਰ ਸਕਦੇ ਹਾਂ, ਕਿੰਨਾ ਦੂਰ ਨੇੜੇ ਲਾਉਣਾ, ਸਾਰਾ ਇਹ ਤੋਂ ਸੈਟਿੰਗ ਹੋ ਜਾਂਦੀ ਆ। ਬਾਕੀ ਇਹ ਚੱਲਦੀ ਦੇਖੋ ਜੀ, ਡੱਕਾ ਡੱਕਾ ਚੱਕ ਚੱਕ ਸਾਰਾ ਵਧੀਆ ਇੱਕੇ ਲਾਈਨ ਦੇ ਵਿੱਚ ਲਾਉਂਦੀ ਆ। ਤੇ ਕੁਆਲਿਟੀ ਇਹਦੀ ਬਹੁਤ ਹੀ ਤੁਸੀਂ ਜਾਣਦੇ ਹੋ, ਐਂਡ ਆ ਕੁਬੋਟਾ ਚੀਜ਼। ਬਾਕੀ ਸਾਰਾ ਦਿਨ ਬੰਦੇ, ਦੋ ਬੰਦੇ ਹੀ ਆਸਾਨੀ ਦੇ ਨਾਲ 3, 3.5 ਕਿੱਲੇ, 4 ਕਿੱਲੇ ਆਰਾਮ ਦੇ ਨਾਲ ਲਾ ਦਿੰਦੇ ਆ। ਬਾਕੀ ਪਨੀਰੀ ਵਗੈਰਾ ਇਹਦੀ ਕਿਵੇਂ ਤਿਆਰ ਕਰਦੇ ਆ, ਸਾਰੀ ਫੁੱਲ ਜਾਣਕਾਰੀ ਦੇਵਾਂ। ਬਾਕੀ ਤੁਸੀਂ ਚੱਲਦੀ ਦੇਖੋ, ਲਾਈਨ ਬਾਰ ਲਾਉਂਦੀ ਆ ਜੀ, ਨਾ ਕੋਈ ਉੱਚਾ ਨੀਵਾਂ ਥਾਂ ਰਹਿਣ ਦੇਵੇ। ਆਹ ਸਾਈਡਾਂ ਦੇ ਲੱਗੇ ਵੇ ਆ ਪਰਦੇ, ਇਹ ਪੱਧਰ ਕਰਦੇ ਜਾਂਦੇ ਨੇ ਜੀ, ਤੇ ਇਹਦੇ ਵਿੱਚ ਵਿੱਚ ਹੀ ਬੰਦਾ ਆਰਾਮ ਦੇ ਨਾਲ ਤੁਰਿਆ ਜਾਂਦਾ। ਪੂਰੀ ਫੁੱਲ ਜਾਣਕਾਰੀ ਲੈਣ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਵਾਂ ਤੁਹਾਨੂੰ ਬਾਈ ਦੇ ਨਾਲ, ਕੱਲੀ ਕੱਲੀ ਜਾਣਕਾਰੀ ਦੇਵਾਂ ਇਹਦੇ ਵਾਸਤੇ। ਪਹਿਲਾਂ ਤੁਸੀਂ ਲਵਾਈ ਦੇਖੋ ਜੀ, ਆਹ ਲਵਾਈ ਦੇਖੋ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਲਾਉਂਦੀ ਆ, ਕੋਈ ਡੱਕਾ ਵਗੈਰਾ ਇੱਧਰ ਉੱਧਰ ਨਹੀਂ। ਕਰਦੇ ਜੀ ਬਾਈ ਦੇ ਨਾਲ ਗੱਲਬਾਤ। ਬਾਈ, ਕਿੰਨਾ ਕੁ ਵਾਹਣ ਲਾ ਦਿੰਦੀ ਆ ਇਹ ਆਥਣ ਨੂੰ?
ਵਾਹਣ ਬਾਈ, ਜੇ ਆਪਾਂ ਦੋ ਜਣੇ ਵੀ ਲਾਈਏ, ਤਾਂ 3 ਕਿੱਲੇ ਆਥਣ ਨੂੰ ਆਰਾਮ ਨਾਲ ਲਾ ਦਿੰਦੇ।
ਹਾਂ, ਤੇ ਖਰਚਾ ਖੁਰਚਾ ਕੋਈ ਇਹਦਾ ਕਿੰਨਾ ਕੁ ਹੈ?
ਖਰਚਾ ਮੰਨ ਕੇ ਚੱਲ ਵੀ 1.25 ਲੀਟਰ ਮਸਾਂ ਹੀ ਖਾਂਦੇ ਕਿੱਲੇ।
ਕਿੱਲੇ ਦਾ?
ਕਿੱਲੇ ਦਾ।
ਤੇ ਪਹਿਲਾਂ ਕਿੰਨਾ ਕੁ ਵਾਹਣ ਲਾਤਾ ਇਦੋਂ ਇਹਦਾ?
ਇਦੋਂ ਪਹਿਲਾਂ ਲਾਤੇ ਬਾਈ 18-20 ਕਿੱਲੇ।
18-20 ਕਿੱਲੇ। ਆ ਜਿਹੜਾ ਸਾਹਮਣੇ ਹਰਿੌਲ ਮਾਰੀ ਜਾਂਦਾ ਇਹ ਵਾਹਣ?
ਸਾਰਾ ਜੀ ਇਹੀ।
ਠੀਕ ਹੈ ਬਾਈ। ਤੇ ਕੋਈ ਇਹਦਾ ਝੋਨਾ ਚੱਲਣ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਚੱਲਣ ਦਾ ਬਾਈ ਕੋਈ ਦਿੱਕਤ ਨਹੀਂ, ਵਧੀਆ ਲਾਉਂਦੀ ਹੈਗੀ, ਨਾ ਕੋਈ ਡੱਕਾ ਵੱਜਦਾ ਇਹਦਾ, ਐਂ ਪੂਰੀ ਵਧੀਆ ਗੱਲਬਾਤ ਹੈ।
ਤੇ ਫੱਕ ਦਾ ਬਈ, ਇਹਦੇ ਫੱਕ ਦਾ ਪੁੱਛਣਾ ਸੀ ਇੱਕ, ਫੱਕ ਇਹਦੀ ਅੱਡ ਬੀਜਣੀ ਪੈਂਦੀ ਹੋਰ ਹਿਸਾਬ ਨਾਲ ਕਿਸੇ ਨਾਲ?
ਫੱਕ ਬਾਈ ਕਾਗਜ਼ ਵਿਛਾ ਕੇ ਥੱਲੇ, ਉਹ ਇਹਨਾਂ ਦੇ ਆਪਰੇਟ ਜਿਹੇ ਬਣੇ ਵੇ ਆ, ਉਹਨਾਂ ਦੇ ਵਿੱਚ ਪਾ ਕੇ, ਚਾਹੇ ਲਿਫਾਫੇ ਉੱਤੇ ਵਧੀਆ ਵਿਛਾ ਕੇ।
ਹਾਂ, ਠੀਕ। ਆਪਣੀ ਦੂਜੀ ਆਮ ਫੱਕ ਨਹੀਂ ਲੱਗਦੀ ਹੈ।
ਹਾਂ ਵੀ ਉਹੀ ਹੁੰਦਾ ਜਿਹੜਾ ਆਮ ਆਪਣਾ ਹੁੰਦਾ।
ਹਾਂ ਹਾਂ, ਆਹ ਜਿਹੜੀ ਫੱਕ ਪਈ ਆ ਇਸ ਤਰ੍ਹਾਂ।
ਹਾਂ ਹਾਂ, ਜਿਵੇਂ ਆਹ ਪਈ ਹੈ ਜੀ।
ਹਾਂ,
ਵੈਸੇ ਹਿਸਾਬ ਨਾਲ, ਉਸ ਹਿਸਾਬ ਨਾਲ ਪੀਸ ਕੱਟ ਲੈਂਦੇ ਜਿੰਨੇ ਇਹ 'ਚ ਸੈਂਚੇ 'ਚ ਪੈਂਦੇ ਆ।
ਠੀਕ ਆ, ਉਸ ਹਿਸਾਬ ਨਾਲ ਕੱਟਿਆ ਜਾਂਦਾ।
ਹਾਂ, ਉਸ ਹਿਸਾਬ ਨਾਲ ਕੱਟੇ ਜਾਂਦੇ।
ਠੀਕ ਆ ਬਾਈ।
ਹਾਂ,
ਹੋਰ ਬਾਈ ਕੋਈ ਖਾਸੀਅਤ ਇਹਦੀ ਯਾਰ, ਸੌਖੇ ਹੋ ਉਹਦੇ ਨਾਲ ਬੰਦਾ?
ਉਹ ਸੌਖੇ ਆ ਜੀ, ਚਾਹੇ ਜਿੰਨਾ ਵੀ 20-25 ਬੰਦੇ ਮੰਨ ਕੇ ਚੱਲ ਹੱਥ ਨੂੰ 2-3 ਕਿੱਲੇ ਮਸਾਂ ਲਾਉਂਦੇ ਆ। ਹੈਂ, ਇੱਥੇ ਅਸੀਂ ਦੋ ਜਾਣੇ ਆ ਨਾ, ਉਸ ਹਿਸਾਬ ਨਾਲ ਸਾਡੀ ਦਿਹਾੜੀ ਵੀ ਵਧੀਆ ਮਿਲਦੀ ਆ ਸਾਨੂੰ।
ਹਾਂ, ਸਹੀ ਹੈ ਗੱਲ। ਹਾਂ ਹਾਂ।
ਹੈਂ, ਜਦੋਂ ਮਰਜ਼ੀ ਬਹਿ ਜਾ, ਜਦੋਂ ਮਰਜ਼ੀ ਚੱਕ ਕੇ ਲੱਗ ਜਾ, ਕੋਈ ਦਿੱਕਤ ਨਹੀਂ।
ਤੇ ਬਾਈ ਕਿਹੜੀ ਕਿਹੜੀ ਕੰਪਨੀ ਦਾ ਇਹ, ਕੁਬੋਟਾ ਦਾ?
ਤੇ ਕੁਬੋਟਾ ਦਾ ਬਈ।
ਤੇ ਇਸ ਸਾਲ ਹੀ ਲਿਆਂਦਾ ਗਾ?
ਹਾਂ ਵੀ, ਇਸੇ ਸਾਲ ਹੀ ਲਿਆਂਦਾ।
ਠੀਕ ਆ ਬਾਈ, ਤੇ ਕੀ ਕੀਮਤ ਕੂਮਤ ਦੱਸ ਸਕਦੇ ਹੋ ਕੋਈ ਜ਼ਿਆਦਾ?
ਕੀਮਤ ਬਈ ਇਹ 4.25 ਲੱਖ ਦੀ ਕਹਿੰਦੇ।
4.25 ਲੱਖ ਦੀ।
ਹਾਂ, ਵਿੱਚ ਸਬਸਿਡੀ ਵੀ ਕਹਿੰਦੇ 1.5 ਲੱਖ।
ਠੀਕ ਆ, ਜਿਵੇਂ ਹੁਣ ਆਪਣੇ ਕਿਸਾਨ ਭਰਾ 10 ਕਿਸਾਨ ਭਰਾ ਸਾਂਝਾ ਲਿਆਉਣ ਜੁਗਾੜ ਯਾਰ, ਵਧੀਆ ਸੌਖਾ।
ਹਾਂ ਹਾਂ ਬਈ, ਸਾਂਝਾ ਦਾ ਲੋਟਾ ਵਧੀਆ ਸਮਾਂ ਦੀ।
ਚਾਰ ਘਰ ਅੱਡਾ।
ਆਹੀ ਆ, ਮੰਨ ਕੇ ਚੱਲ ਵੀ ਮਹੀਨਾ ਖਿੱਚ ਆ, ਮੁੜ ਕੇ ਵਿਹਲੀ ਆ ਸਾਲ ਭਰ।
ਹਾਂ, ਵਿਹਲੇ ਹੀ ਆ, ਸਹੀ ਆ ਗੱਲ।
ਹੈਂ, ਸਾਲ ਚ ਮੰਨ ਕੇ ਚੱਲ ਵੀ ਬੰਦੇ ਦੇ ਪੈਸੇ ਪੂਰੇ ਕਰ ਦੂ।
ਕਰੂਗੀ ਬਾਈ, 30-40 ਹਜ਼ਾਰ ਰੁਪਇਆ ਬਣ ਜਾਂਦਾ 10 ਕਿੱਲੇ ਲਵਾਈ ਦੇ।
ਹੈਂ, ਮੁੜ ਕੇ 10 20 ਸਾਲ ਇਹ ਮਰਨ ਵਾਲੀ ਚੀਜ਼ ਤਾਂ ਹੈ ਹੀ ਨਹੀਂ।
ਠੀਕ ਆ ਬਾਈ।
ਤਾਂ ਕਰਕੇ ਵੀ ਮੈਂ ਤਾਂ ਤੈਨੂੰ ਪਤਾ ਵੀ ਚਾਹ ਪਾਣੀ ਜਿਵੇਂ ਆਪਾਂ ਲੇਬਰ ਆਉਂਦੀ ਹੈ ਖੇਤ, ਚਾਹ ਪਾਣੀ ਪਿਆ ਚੜਾ ਕੇ ਲਿਆਓ, ਛੱਡ ਕੇ ਆਓ, ਤਾਂ ਕਰਕੇ ਵੀ ਬਾਹਲੀ ਪਰੇਸ਼ਾਨੀ ਹੁੰਦੀ।
ਹਾਂ, ਤੰਗ ਪਰੇਸ਼ਾਨ ਬਾਹਲਾ ਕਰਨ ਲੱਗ ਗਏ ਯਾਰ। ਹਾਂ, ਹੁਣ ਤਾਂ ਬਾਹਲਾ ਠੱਠ ਕਰਨ ਲੱਗ ਗਏ ਬਈ, ਇਹ ਵੀ ਬਾਜੀਗਰ ਵੀ। ਮਿੱਤਰੋ, ਕੱਦੂ ਦੀ ਗੱਲ ਕਰ ਲਈਏ, ਕੱਦੂ ਇਹਦਾ 2 ਦਿਨ ਪਹਿਲਾਂ ਕਰਕੇ ਰੱਖਣਾ ਪੈਂਦਾ ਜੀ। ਜਿੰਨਾ ਕਰੜਾ ਹੋਊਗਾ ਉਨਾ ਹੀ ਵਧੀਆ ਕੰਮ ਕਰੂਗਾ। ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।